ਆ ਲੈ ਕੇ ਆਏ ਆ four in one data cable. ਇਹ ਹਜੇ ਮਾਰਕੀਟ ਵਿੱਚ ਅਵੇਲੇਬਲ ਨਹੀਂ ਹੋਈ ਹੈਗੀ। ਇਹ ਤਾਂ ਇੱਥੇ ਫੋਕਸ ਕਰੋ, ਮੈਂ ਤੁਹਾਨੂੰ ਦਿਖਾਣਾ ਭਾਜੀ। ਇਹ U S B to iPhone ਲੱਗ ਗਈ, C to iPhone ਲੱਗ ਗਈ, C to C ਲੱਗ ਗਈ, U S B to C ਲੱਗ ਗਈ। ਇਹ four in one cable ਹੈ ਜੀ।
ਗੱਡੀ ਗੱਡੀ ਚਲਾਉਣ ਨਜ਼ਾਰਾ ਯਾਰ। ਕਿੰਨੇ ਕਿੰਨੇ ਦੀ ਹੈ ਇਹ?
ਗੱਡੀ 'ਚ ਜਿੱਥੇ ਮਰਜ਼ੀ ਭਾਜੀ ਲਾਓ ਹਾਂ, ਕਿਸੇ ਚੀਜ਼ ਦੀ ਲੋੜ ਨਹੀਂ। ਇਹ ਢਾਈ ਸੌ ਰੁਪਏ ਦੀ ਇਹ ਵਾਲੀ ਦੇ ਰਹੇ ਹਾਂ ਅਸੀਂ, ਇਹਦੀ ਇੱਕ ਸਾਲ ਦੀ ਗਰੰਟੀ ਇਹਦੇ।
ਵੀਰੇ?
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਡਾਟਾ ਕੇਬਲ ਸੈੱਟ ਆ ਗਿਆ ਜੀ। ਇਹ ਐਮਰਜੈਂਸੀ ਰੱਖਣ ਵਾਸਤੇ ਬੜੀ ਵਧੀਆ ਚੀਜ਼ ਹੈ ਭਾਜੀ, ਜਿਨ੍ਹਾਂ ਕੋਲ ਜਿਵੇਂ ਕਈ ਵਾਰੀ ਕੇਬਲ ਨਹੀਂ ਲੱਭਦੀ ਹੁੰਦੀ, ਕੋਈ C to C charger ਕਰਨਾ ਹੈ, V eight ਕਰਨਾ ਹੈ, ਆਈਫੋਨ ਕਰਨਾ ਹੈ, ਇਹ ਅਸੀਂ ਚਾਰਜਰ ਕਰ ਸਕਦੇ ਹਾਂ। ਨਾਲ ਇਹ ਪਿੰਨ ਵੀ ਮਿਲਦੀ ਹੈ ਆਪਣੇ ਫੋਨ ਵਿੱਚੋਂ ਸਿਮ ਕੱਢਣ ਲਈ। ਇਹ ਭਾਜੀ ਪੋਕਟ ਵਿੱਚ ਬੜੀ ਵਧੀਆ ਕੈਰੀ ਹੋ ਜਾਂਦੀ ਹੈ।
ਓਕੇ।
ਸੱਠ ਵਾਟ ਤੱਕ ਇਹ ਚਾਰਜਰ ਜਿਹੜਾ ਹੈ ਸਪੋਰਟ ਕਰਦਾ ਹੈ। Fast charger data cable set ਹੈ, ਸਿਰਫ ਔਰ ਸਿਰਫ ਦੋ ਸੌ ਰੁਪਏ 'ਚ ਦੇਣ ਜਾ ਰਹੇ ਹਾਂ। ਸਿਲੰਡਰ ਵੀ ਨਾਲ ਦਵਾਂਗਾ
ਸਿਲੰਡਰ।
ਇੱਕ ਆ ਲਿੰਟ ਰਿਮੂਵਰ ਆਈ ਸਰ।
ਜੀ। ਇੱਕ ਹੈ ਲਿੰਟ ਰਿਮੂਵਰ ਆਈ ਹੈ, ਜਿਨ੍ਹਾਂ ਦੇ ਕੱਪੜਿਆਂ ਦੇ ਉੱਤੇ ਬੋਰ ਆ ਜਾਂਦੀ ਨਾ ਭਾਜੀ, ਇਹ ਬੜੀ ਵਧੀਆ ਚੀਜ਼ ਹੈ ਤੇ ਅਸੀਂ ਸਾਰੇ ਆਪਣੇ ਕਸਟਮਰ ਨੂੰ ਕਵਾਂਗੇ ਲੈ ਕੇ ਜਾਓ, ਗਰੰਟੀ ਦੇ ਵਿੱਚ ਚੀਜ਼।
ਹਾਂਜੀ ਵੀਰੇ।
ਤੁਹਾਡੇ ਕੱਪੜੇ ਕੋਈ ਵੀ ਹੁੱਡੀ ਏ, ਜੈਕਟ ਏ, ਜਿਨ੍ਹਾਂ ਦੇ ਉੱਤੇ ਲੂਈ ਖੜੀ ਹੋ ਜਾਂਦੀ ਏ, ਉਹਨਾਂ ਨੂੰ ਇੱਕ ਸਕਿੰਟ ਦੇ ਵਿੱਚ ਐ ਕਲੀਅਰ ਕਰਕੇ ਨਵੀਂ ਬਣਾ ਦੇਗੀ ਭਾਜੀ ਹੁੱਡੀ ਨੂੰ।
ਇਹਦਾ ਕੀ ਪ੍ਰਾਈਸ ਆ?
ਇਹ ਭਾਜੀ ਸਾਢੇ ਤਿੰਨ ਸੌ ਰੁਪਏ ਦੀ ਆਪਣੇ ਕੋਲ ਮਿਲੇਗੀ, ਨੋਵਾ ਕੰਪਨੀ ਦੀ ਮਿਲੇਗੀ ਔਰ ਓਰੀਜਨਲ ਮਿਲੇਗੀ।
ਓਕੇ ਵੀਰੇ। ਠੀਕ।
ਆ ਦੋ ਇੱਕ ਆਹ ਸਪੀਕਰ ਆਇਆ ਹੋਇਆ ਜੀ ਆਪਣੇ ਕੋਲ, ਛੋਟਾ ਜਿਹਾ ਹੈਵੀ ਬੇਸ ਦੇ ਵਿੱਚ ਸਪੀਕਰ। ਇਹਨੂੰ ਕੋਈ ਕਹਿ ਸਕਦਾ ਭਾਜੀ ਇਹ ਸਪੀਕਰ ਹੈ? ਇਹ ਬੜੀ ਵਧੀਆ ਸਪੀਕਰ ਹੈ ਜੀ।
ਲੱਗਦਾ ਨਹੀਂ।
ਆਹ ਦੇਖੋਗਾ, ਇਹ ਤੁਹਾਨੂੰ ਮੈਂ ਔਨ ਕਰਕੇ ਇਹਦੀ ਆਵਾਜ਼ ਸੁਣਾਉਣਾ ਵਾ ਜੀ।
ਠੀਕ ਹੈ।
ਆਪਣੇ ਕੋਲੇ ਪੋਰਟੇਬਲ ਚੁੱਲ੍ਹਾ ਵੀ ਦੁਬਾਰਾ ਅਪਡੇਟ ਹੋ ਗਿਆ, ਸਟਾਕ ਆ ਗਿਆ। ਜਿਹੜੇ ਘੁੰਮਣ ਜਾਂਦੇ ਨੇ, ਕੈਂਪਿੰਗ ਕਰਨ ਜਾਂਦੇ ਨੇ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ। ਜਦੋਂ ਮਰਜ਼ੀ ਤੁਸੀਂ ਆ ਕੇ ਦੁਕਾਨ ਤੋਂ ਆਪਣੀ ਲੈ ਸਕਦੇ।
ਇਹਦਾ ਕੀ ਪ੍ਰਾਈਸ ਆ ਚੁੱਲ੍ਹੇ ਦਾ?
ਇਹ ਭਾਜੀ ਚੁੱਲ੍ਹਾ ਅਸੀਂ ਦੇਣ ਜਾ ਰਹੇ ਹਾਂ, ਪੂਰਾ ਸੈੱਟ ਮਿਲੇਗਾ ਸਾਢੇ ਛੇ ਸੌ ਰੁਪਏ।
ਫਿਰ ਕਿੱਦਾਂ ਚਾਰਜ ਹੁੰਦਾ, ਕੀ ਹਿਸਾਬ ਕਿਤਾਬ ਹੈ?
ਕੁਛ ਨਹੀਂ ਭਾਜੀ ਕਰਨਾ ਇਹਨੂੰ, ਬਸ ਇੱਕ ਸਲੰਸਰ ਸਿਲੰਡਰ ਲੱਗੇਗਾ ਜੀ ਇੱਕ ਲੀਟਰ ਦਾ।
ਆ ਲਓ ਸਰ। ਅੱਛਾ, ਸਿਲੰਡਰ ਲੱਗਦਾ, ਓਕੇ।
ਇਹ ਵਾਲਾ ਸਿਲੰਡਰ ਆਉਂਦਾ। ਹਾਂਜੀ, ਇਹ ਇੱਕ ਲੀਟਰ ਇਹਦੇ ਚ ਗੈਸ ਹੁੰਦੀ ਹੈ ਭਾਜੀ। ਇਹ ਗੈਸ ਦੇ ਨਾਲ ਤੁਸੀਂ ਘੱਟੋ ਘੱਟ ਵੀਹ ਪੱਚੀ ਜਣਿਆਂ ਦਾ ਖਾਣਾ ਪਕਾ ਸਕਦੇ। ਇਹ ਸਿਲੰਡਰ ਇੱਥੇ ਫਿੱਟ ਹੋਣਾ ਔਰ ਵਿੱਚ ਹੀ ਨਾਲ ਲਾਈਟਰ ਦਿੱਤਾ ਹੋਇਆ ਇਹਦੇ। ਅਸੀਂ ਪਿੱਛੇ ਵਿਖਾਇਆ ਸੀ ਸਿੱਧੂ ਮੂਸੇਵਾਲਾ ਭਾਜੀ ਸਤਿਕਾਰਯੋਗ, ਉਹਨਾਂ ਨੇ ਇਹ ਫੋਨ ਆਪਣੇ ਗਾਣੇ ਦੇ ਵਿੱਚ ਦਿਖਾਇਆ ਸੀਗਾ। ਇਹ ਵੀ ਫੋਨ ਆਪਣਾ ਟ੍ਰੈਂਡਿੰਗ ਦੇ ਵਿੱਚ ਚਾਹ ਪਿਆ ਹੋਇਆ ਜੀ। ਇਹ ਵਾਲਾ ਅਸੀਂ ਰੇਨ ਕਲਾਊਡ ਇਹਨੂੰ ਕਹਿੰਦੇ ਆ। ਦੇਖੋ ਕਿੱਡਾ ਪਿਆਰੀ ਚੀਜ਼ ਹੈ, ਇਹਦੇ ਵਿੱਚ ਬਾਰਿਸ਼ ਪੈ ਰਹੀ ਹੈ, ਇਹਦੇ ਵਿੱਚ ਲਾਈਟਾਂ ਦੇ ਕਲਰ ਚੇਂਜ ਹੁੰਦੇ ਨੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਿਹੜਾ Field Ganj, ਗਲੀ ਨੰਬਰ ਸੋਲਾਂ, ਬਾਬੇ ਨਾਨਕ ਦੀ ਹੱਟੀ ਦੇ ਬਾਈ ਕੋਲੇ ਇਲੈਕਟ੍ਰੋਨਿਕ ਸਮਾਨ ਹੁੰਦਾ ਬਹੁਤ ਜ਼ਿਆਦਾ ਘੱਟ ਰੇਟਾਂ ਤੇ, ਤੇ ਗਾਰੰਟੀ ਦਿੰਦਾ ਬਾਈ ਪੂਰੀ ਸਮਾਨ ਦੀ। ਆਪਾਂ ਪਹਿਲਾਂ ਵੀ ਚੈਨਲ ਤੇ ਵੀਡੀਓ ਪਾਈਆਂ, ਜਾ ਕੇ ਦੇਖ ਸਕਦੇ ਹੋ। ਤੇ ਆਜੋ ਬਾਈ ਨੂੰ ਮਿਲਦੇ ਆ, ਹੋਰ ਦਿਖਾਉਣਾ ਨਵੀਆਂ ਆਈਟਮਾਂ।
ਇਹ ਵਾਲਾ ਉੱਨੀ ਸੌ ਨੱਬੇ ਰੁਪਏ ਜੀ ਇਹ।
ਠੀਕ ਆ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਡਾਟਾ ਕੇਬਲ ਸੈੱਟ ਆ ਗਿਆ ਜੀ। ਇਹ ਐਮਰਜੈਂਸੀ ਰੱਖਣ ਵਾਸਤੇ ਬੜੀ ਵਧੀਆ ਚੀਜ਼ ਹੈ ਭਾਜੀ, ਜਿਨ੍ਹਾਂ ਕੋਲ ਜਿਵੇਂ ਕਈ ਵਾਰੀ ਕੇਬਲ ਨਹੀਂ ਲੱਭਦੀ ਹੁੰਦੀ, ਕੋਈ C to C charger ਕਰਨਾ ਹੈ, V eight ਕਰਨਾ ਹੈ, ਆਈਫੋਨ ਕਰਨਾ ਹੈ, ਇਹ ਅਸੀਂ ਚਾਰਜਰ ਕਰ ਸਕਦੇ ਹਾਂ। ਨਾਲ ਇਹ ਪਿੰਨ ਵੀ ਮਿਲਦੀ ਹੈ ਆਪਣੇ ਫੋਨ ਵਿੱਚੋਂ ਸਿਮ ਕੱਢਣ ਲਈ। ਇਹ ਭਾਜੀ ਪੋਕਟ ਵਿੱਚ ਬੜੀ ਵਧੀਆ ਕੈਰੀ ਹੋ ਜਾਂਦੀ ਹੈ।
ਓਕੇ।
ਸੱਠ ਵਾਟ ਤੱਕ ਇਹ ਚਾਰਜਰ ਜਿਹੜਾ ਹੈ ਸਪੋਰਟ ਕਰਦਾ ਹੈ। Fast charger data cable set ਹੈ, ਸਿਰਫ ਔਰ ਸਿਰਫ ਦੋ ਸੌ ਰੁਪਏ 'ਚ ਦੇਣ ਜਾ ਰਹੇ ਆ। ਇਹਨੂੰ ਜੇਬ 'ਚ ਪਾਓ, ਜਿੱਥੇ ਮਰਜ਼ੀ ਲੈ ਜਾਓ ਖਾਂ।
ਓਕੇ, ਚਾਰਜ ਕਰਕੇ ਨਾ ਫੋਨ ਚਾਰਜ ਕਰ ਦਿੰਦਾ, ਆਈਫੋਨ ਵੀ ਕਰ ਦਿੰਦਾ।
ਹਾਂਜੀ, ਇੱਕ ਭਾਜੀ ਆਹ ਚੀਜ਼ ਆਈ ਏ। ਭਾਜੀ ਸਾਰੇ ਫੋਨ ਸਾਰੇ ਫੋਨ ਚਾਰਜ ਹੁੰਦੇ ਆ ਜੀ। ਆਹ ਦੇਖੋ, ਆਹ ਚੀਜ਼ ਆਈ ਏ ਗ੍ਰੈਵਿਟੀ ਵਾਲੀ, ਉੱਪਰੋਂ ਹਿਊਮਿਡਿਟੀ ਛੱਡ ਰਿਹਾ।
ਓਕੇ ਜੀ,
ਇਹਦੇ ਵਿੱਚ ਅਸੀਂ ਪਰਫਿਊਮ ਪਾਇਆ ਹੋਇਆ, ਨਾਲ ਇਹਦੀ ਪਾਣੀ ਦੀ ਕੰਪੈਸਿਟੀ ਹੈਗੀ ਹੈ ਅੱਧਾ ਲੀਟਰ ਦੀ।
ਓਕੇ ਵੀਰੇ,
ਵਿੱਚ ਇਹਦੇ ਹੈਗਾ ਭਾਜੀ ਬਲੂਟੁੱਥ ਸਪੀਕਰ।
ਓਕੇ ਵੀਰੇ।
ਆਹ ਵੇਖੋ, ਆਹ ਬਲੂਟੁੱਥ ਸਪੀਕਰ ਲੱਗਿਆ, ਨਾਲ ਵਧੀਆ ਗਾਣੇ ਚੱਲਣਗੇ ਇਹਦੇ ਤੇ। ਇਹ ਹਿਊਮਿਡਿਟੀ ਇਹਨੇ ਛੱਡੀ ਜਾਣਾ। ਇਹ ਗ੍ਰੈਵਿਟੀ ਵਾਲੀ ਕਿਸੇ ਨੂੰ ਗਿਫਟ ਕਰਨੀ ਹੋਵੇ, ਆਪਣੇ ਘਰੇ ਲਗਾਓ ਤੁਸੀਂ, ਬੜੀ ਵਧੀਆ, ਬੜੀ ਪਿਆਰੀ ਚੀਜ਼ ਏ। ਔਰ ਨਾਲ ਇਹਦੇ ਲਾਈਟਾਂ ਵੀ ਕਲਰ ਚੇਂਜ ਵੀ ਕਰਦੀ ਹੈ ਜੀ।
ਕੀ ਪ੍ਰਾਈਜ਼ ਹੈ ਵੀਰੇ ਇਹਦਾ?
ਇਹ ਭਾਜੀ ਹੈਗਾ ਜੀ ਸੋਲਾਂ ਸੌ ਪੰਜਾਹ ਰੁਪਏ ਚ।
ਓਕੇ
ਹਿਊਮਿਡਿਟੀ ਵਾਲੀਆਂ ਸਾਡੇ ਕੋਲ ਬੜੀਆਂ ਬੜੀਆਂ ਵਧੀਆ ਚੀਜ਼ਾਂ ਮਿਲ ਜਾਣਗੀਆਂ ਭਾਜੀ। ਹਿਊਮਿਡੀਫਾਇਰ ਸਾਡੇ ਕੋਲ ਬੜੇ ਅੱਛੇ ਪਏ ਨੇ। ਇੱਕ ਆਹ ਪਿਆ ਹੋਇਆ ਜੀ, ਇਹ ਵਾਲਾ ਅਸੀਂ ਰੇਨ ਕਲਾਊਡ ਇਹਨੂੰ ਕਹਿੰਦੇ ਆ। ਦੇਖੋ ਕਿੱਡਾ ਪਿਆਰੀ ਚੀਜ਼ ਹੈ, ਇਹਦੇ ਵਿੱਚ ਬਾਰਿਸ਼ ਪੈ ਰਹੀ ਏ। ਇਹਦੇ ਵਿੱਚ ਲਾਈਟਾਂ ਦੇ ਕਲਰ ਚੇਂਜ ਹੁੰਦੇ ਨੇ, ਆ ਲਾਈਟਾਂ ਦੇ ਮੋਡ ਚੇਂਜ ਹੋਣਗੇ।
ਹਾਂਜੀ, ਓਕੇ ਵੀਰੇ,
ਇਸ ਤੇ ਪਾਣੀ ਐ ਕਿ ਰੀਜਨ ਹੈ, ਬੜੀ ਇਹ ਸਕੂਨ ਦੇਣ ਵਾਲੀ ਚੀਜ਼ ਹੈ, ਆਪਣੇ ਰੂਮ ਵਿੱਚ ਇਹ ਰੱਖਣੀ ਚਾਹੀਦੀ।
ਠੀਕ ਹੈ ਵੀਰੇ।
ਨਾਲ ਆਪਣੇ ਥੋੜਾ ਜਿਹਾ ਪਰਫਿਊਮ ਪਾ ਦਿਓ। ਇੱਕ ਆਹ ਸਪੀਕਰ ਆਇਆ ਹੋਇਆ ਜੀ ਆਪਣੇ ਕੋਲ, ਛੋਟਾ ਜਿਹਾ ਹੈਵੀ ਬੇਸ ਦੇ ਵਿੱਚ ਸਪੀਕਰ। ਇਹਨੂੰ ਕੋਈ ਕਹਿ ਸਕਦਾ ਭਾਜੀ ਇਹ ਸਪੀਕਰ ਹੈ?
ਹੁਣ
ਇਹ ਬੜੀ ਵਧੀਆ ਸਪੀਕਰ ਹੈ ਜੀ।
ਲੱਗਦਾ ਨਹੀਂ
ਆਹ ਦੇਖੋਗਾ, ਇਹ ਤੁਹਾਨੂੰ ਮੈਂ ਔਨ ਕਰਕੇ ਇਹਦੀ ਆਵਾਜ਼ ਸੁਣਾਨਾ ਵਾ। ਪੂਰੀ ਹੈਵੀ ਬੇਸ ਦੇ ਵਿੱਚ ਹੈ ਜੀ, ਹੈਵੀ base ਦੇ Heavy base ਦੇ ਵਿੱਚ ਆ।
Bluetooth mode.
ਤੁਹਾਨੂੰ ਮੈਂ ਇਹਦੀ ਆਵਾਜ਼ ਸੁਣਾਨਾ ਕਨੈਕਟ ਕਰਕੇ।
ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਇੱਕ ਆ ਗੂਗਲ ਸਪੀਕਰ ਸਾਢੇ ਸੱਤ ਸੌ ਵਾਲਾ ਆ ਗਿਆ ਜੀ।
ਓਕੇ ਵੀਰੇ,
ਆ ਆਵਾਜ਼ ਸੁਣੋ ਇਹਦੀ ਭਾਜੀ,
ਜਾਣ ਸਾਰਾ ਸਾਲ ਖਾਣੇ ਜੋ ਪੱਕ ਕੇ
ਹੈਵੀ ਬੇਸ ਤੇ,
ਤੁਹਾਡਾ ਜਨਾਬ
ਪੂਰੀ ਹੈਵੀ ਬੇਸ ਤੇ। ਔਰ ਇਹ ਵਾਲਾ ਅਸੀਂ ਦਵਾਂਗੇ ਭਾਜੀ ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ। ਇਹ ਸਿਰਫ ਤੁਹਾਡੀ ਵੀਡੀਓ ਵਾਲਾ ਪ੍ਰਾਈਸ ਹੈ, ਜਿਹੜਾ ਵੀ ਆਇਆ ਆਪਣੀ ਦੁਕਾਨ ਤੋਂ ਆ ਕੇ ਲੈ ਸਕਦਾ ਜੀ। ਇੱਕ ਆਹ ਸਪੀਕਰ ਆਇਆ ਹੋਇਆ ਜੀ, J B L ਦੀ ਕਾਪੀ ਵਿੱਚ ਹੈ, Xiaomi company ਦਾ, ਬੜੀ ਹੈਵੀ ਕੁਆਲਿਟੀ ਦੇ ਵਿੱਚ ਹੈ। ਨਾਲ ਇਹਦੇ ਮਾਈਕ ਮਿਲੇਗਾ, ਦੋ ਬੇਸਾਂ ਲੱਗੀਆਂ ਹੋਈਆਂ ਨੇ।
ਤੁਸੀਂ ਪਹਿਲਾਂ ਵੀ ਦਿਖਾਇਆ ਤਾਂ।
ਆਹ ਦੇਖੋ ਜੀ, ਪਹਿਲੇ ਵੀ ਦਿਖਾਇਆ ਸੀ ਨਾ ਅਸੀਂ। ਇਹਦੇ ਵਿੱਚ ਵੌਇਸ ਦੇ ਮੋਡ ਵੀ ਚੇਂਜ ਹੁੰਦੇ ਆ ਜੀ। ਇਹ ਦੁਬਾਰਾ ਅਸੀਂ ਰੀਸਟਾਕ ਕਰਾਇਆ, ਜਦੋਂ ਮਰਜ਼ੀ ਆ ਕੇ ਆਪਣੀ ਸ਼ੋਪ ਤੋਂ ਲੈ ਸਕਦੇ ਹੋ। ਆਹ ਦੇਖੋ, ਸਾਡਾ ਸਭ ਤੋਂ ਦੁਕਾਨ ਦਾ ਫੇਵਰਟ ਸਪੀਕਰ ਹੈ, ਕਿਉਂਕਿ ਇਹ 'ਚ ਡਬਲ ਬੇਸ ਲੱਗਿਆ, ਸਭ ਤੋਂ ਵੱਧ ਆਪਣਾ ਇਹੀ ਸੇਲ ਹੋ ਰਿਹਾ ਜੀ।
Xiaomi Music Speaker. Bluetooth mode.
Okay ਵੀਰੇ, ਓਕੇ।
ਹੋਰ ਆਪਣੇ ਕੋਲ ਸਾਰੇ ਬਲੂਟੁੱਥ ਸਪੀਕਰਾਂ ਦੀ ਰੇਂਜ ਮਿਲ ਜੇਗੀ, ਸਮਾਰਟ ਵਾਚਾਂ। ਤੇਜੀ ਭਾਜੀ ਦੇ ਚੈਨਲ ਖੋਲਿਓ ਤੁਸੀਂ, ਉੱਪਰ ਜਾ ਕੇ ਸਕਰੋਲ ਕਰੋਗੇ, ਆਪਣੀਆਂ ਪਹਿਲੀ ਵੀਡੀਓ ਪਈਆਂ ਹੋਈਆਂ ਨੇ, ਬੜੇ ਅਸੀਂ ਪ੍ਰੋਡਕਟ ਵਿਖਾਏ ਨੇ ਔਰ ਹਰ ਰੋਜ਼ ਅਪਡੇਟ ਹੁੰਦੇ ਰਹਿੰਦੇ ਆ ਜੀ। ਸਾਡੇ ਬ੍ਰੋਡਕਾਸਟ ਨਾਲ ਜੁੜਨ ਲਈ ਆਪਣਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਦੂਸਰਾ ਨੰਬਰ ਬੋਲਿਓ ਮਾੜਾ, ਦੂਸਰਾ ਨੰਬਰ ਬੋਲੀ ਆਪਣਾ ਨੰਬਰ।
ਐਡਰੈਸ ਵੀ ਦੱਸ ਦਿਓ।
ਤਿਰਾਸੀ ਸੱਠ ਬੱਤੀ ਜ਼ੀਰੋ ਸਤਾਈ ਚੁਰੰਜਾ ਜੀ।
ਇਹ ਫੀਲਡਗੰਜ ਗਲੀ ਨੰਬਰ ਸੋਲਾਂ ਵੀਰੇ।
ਇਹ ਫੀਲਡਗੰਜ, ਕੂਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਚੌਂਕ। ਇਹ ਤੁਸੀਂ ਲੈ ਕੇ ਆਏ ਆ four in one data cable. ਇਹ ਹਜੇ ਮਾਰਕੀਟ ਵਿੱਚ ਅਵੇਲੇਬਲ ਨਹੀਂ ਹੋਈ ਹੈਗੀ। ਇਹ ਤਾਂ ਇੱਥੇ ਫੋਕਸ ਕਰੋ, ਮੈਂ ਤੁਹਾਨੂੰ ਦਿਖਾਣਾ ਭਾਜੀ। ਇਹ U S B to iPhone ਲੱਗ ਗਈ, C to iPhone ਲੱਗ ਗਈ, C to C ਲੱਗ ਗਈ, U S B to C ਲੱਗ ਗਈ। ਇਹ four in one cable ਹੈ ਜੀ।
ਗੱਡੀ ਗੱਡੀ ਚਲਾਉਣ ਨਜ਼ਾਰਾ ਯਾਰ। ਕਿੰਨੇ ਕਿੰਨੇ ਦੀ ਆ ਇਹ?
ਗੱਡੀ 'ਚ ਜਿੱਥੇ ਮਰਜ਼ੀ ਭਾਜੀ ਲਾਓ ਹਾਂ, ਕਿਸੇ ਚੀਜ਼ ਦੀ ਲੋੜ ਨਹੀਂ। ਇਹ ਢਾਈ ਸੌ ਰੁਪਏ ਦੀ ਇਹ ਵਾਲੀ ਦੇ ਰਹੇ ਹਾਂ ਅਸੀਂ, ਇਹਦੀ ਇੱਕ ਸਾਲ ਦੀ ਗਾਰੰਟੀ। ਇਹਦੇ ਵਿੱਚ ਸਾਡੇ ਕੋਲ ਬੋਟ ਕੰਪਨੀ ਦੀ ਮਿਲ ਜਾਏਗੀ ਸੇਮ, ਪੰਜ ਸਾਲ ਦੀ ਗਾਰੰਟੀ ਹੈ, ਸਾਢੇ ਚਾਰ ਸੌ ਰੁਪਏ ਦੀ ਬੋਟ ਕੰਪਨੀ ਦੀ।
ਜੀ ਵੀਰੇ।
ਫਿਰ ਆਪਣੇ ਕੋਲ ਭਾਜੀ ਕੀਪੈਡ ਫੋਨ ਅਸੀਂ ਦਿਖਾਏ ਸੀ ਨਾ ਪਿੱਛੇ, ਆਪਣੇ ਕੋਲ ਕੀਪੈਡ ਫੋਨ ਆ ਗਏ ਨੇ। ਆ ਦੇਖੋ, ਪੁਰਾਣੇ ਵਾਲੇ ਜ਼ਮਾਨੇ 'ਚ ਹੁਣ ਆਪਾਂ ਚੱਲ ਗਏ ਆ। ਕਿੱਦਾਂ ਚੱਲ ਗਏ ਆ?
ਹਾਂਜੀ
ਸਭ ਤੋਂ ਪਹਿਲਾਂ ਨੋਕੀਆ ਦੇ ਫੋਨ ਸ਼ੁਰੂ ਹੋਏ ਸਨ ਜੀ।
ਹਾਂਜੀ ਵੀਰੇ।
ਆਹ ਦੇਖੋ, ਸਾਡੇ ਕੋਲ ਨੋਕੀਆ ਦੇ ਫੋਨਾਂ ਦੇ ਸਾਰੇ ਮਾਡਲ ਮਿਲ ਜਾਣਗੇ ਆਪਣੇ ਕੋਲ। ਆਹ ਨੋਕੀਆ ਦਾ ਮਾਡਲ ਆਇਆ ਆਪਣੇ ਕੋਲ ਨੋਕੀਆ ਇੱਕ ਸੌ ਛੇ। ਇਹ ਦੂਸਰੇ ਫੋਨ ਕੱਢੀ ਥੱਲੋਂ।
ਠੀਕ ਆ ਵੀਰੇ।
ਨੋਕੀਆ ਇੱਕ ਸੌ ਛੇ ਮਿਲ ਜੇਗਾ। ਉਸ ਤੋਂ ਬਾਅਦ ਨੋਕੀਆ ਇੱਕ ਸੌ ਦਸ ਮਿਲ ਜੇਗਾ।
ਕੀ ਪ੍ਰਾਈਜ਼ ਆ ਇਹਨਾਂ ਦੇ?
ਇਹ ਭਾਜੀ ਅਸੀਂ ਦੇਣ ਜਾ ਰਹੇ ਹਾਂ, ਇਹ ਨੋਕੀਆ ਇੱਕ ਸੌ ਛੇ ਮਿਲੇਗਾ ਸਾਢੇ ਨੌ ਸੌ ਰੁਪਏ ਦਾ, ਨੋਕੀਆ ਇੱਕ ਸੌ ਦਸ ਮਿਲੇਗਾ ਗਿਆਰਾਂ ਸੌ ਪੰਜਾਹ ਰੁਪਏ ਦਾ।
ਹਾਂਜੀ ਵੀਰੇ। ਜੀ ਵੀਰੇ।
ਉਸ ਤੋਂ ਬਾਅਦ ਅਸੀਂ ਪਿੱਛੇ ਇੱਕ ਦਿਖਾਇਆ ਸੀਗਾ ਨਾ ਆਪਣਾ ਜਿਹੜਾ ਮੇਨ ਟ੍ਰੈਂਡਿੰਗ ਵਿੱਚ ਸੀ ਫੋਨ, ਇੱਕ ਆ ਸੱਚ ਸੈਮਸੰਗ ਦਾ ਵੀ ਆਇਆ ਹੋਇਆ ਜੀ ਆਪਣੇ ਕੋਲ। ਫੋਰ ਜੀ ਸਿੰਮਾਂ ਚੱਲਣਗੀਆਂ ਪੂਰੀਆਂ, ਓਕੇ ਰਿਪੋਰਟ ਔਰ ਵਾਰੰਟੀ ਦੇ ਵਿੱਚ ਨੇ ਸਾਰੇ ਕੀਪੈਡ ਵਾਲੇ ਫੋਨ।
ਗੁਰੂ
ਇੱਕ ਆ ਅਸੀਂ ਪਿੱਛੇ ਵੀ ਦਿਖਾਏ ਸੀਗੇ ਤੁਹਾਨੂੰ, ਇਹ ਮਾਲ ਆਪਣੇ ਕੋਲ ਦੁਬਾਰਾ ਰੀਸਟੋਕ ਹੋ ਚੁੱਕਿਆ ਜੀ।
ਜੀ ਵੀਰੇ।
ਛੋਟਾ ਜਿਹਾ ਫੋਨ ਹੈ, ਉਂਗਲੀ ਜਿੱਡਾ ਫੋਨ ਹੈ। ਆ ਦੇਖੋ ਜੀ, ਇਹ ਪਿੱਛੇ ਵੀ ਦਿਖਾਇਆ ਸੀ, ਦੁਬਾਰਾ ਮਾਲ ਆ ਚੁੱਕਿਆ ਭਾਜੀ।
ਹਾਂਜੀ ਹਾਂਜੀ, ਤੁਸੀਂ ਦਿਖਾਇਆ ਸੀਗਾ, ਬੜਾ ਸੋਹਣਾ ਯਾਰ।
ਵਾਰੰਟੀ ਦੇ ਵਿੱਚ ਦੋ ਸਿੰਮਾਂ ਪੈਂਦੀਆਂ ਨੇ, ਨਾਲ ਆਪਣੇ ਮੈਮਰੀ ਕਾਰਡ ਵੀ ਪੈਂਦਾ ਜੀ।
ਇਹ ਕਿੰਨੇ ਦਾ ਵੀਰੇ?
ਇਹ ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ। ਦੁਬਾਰਾ ਮਾਲ ਆ ਚੁੱਕਿਆ, ਜਦੋਂ ਮਰਜ਼ੀ ਆ ਕੇ ਆਪਣੀ ਸ਼ਾਪ ਤੋਂ ਲੈ ਸਕਦੇ ਹੋ ਤੁਸੀਂ।
ਉਹ ਚੀਜ਼ ਵੀ ਘੈਂਟ ਆ ਯਾਰ।
ਹਾਂਜੀ, ਸ਼ਾਪ ਦਾ ਟਾਈਮ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਰਾਤੀ ਨੌ ਵਜੇ ਤੱਕ। ਦੁਪਹਿਰੇ ਇੱਕ ਘੰਟਾ ਆਪਣਾ ਮੁੰਡਾ ਰੋਟੀ ਖਾਣ ਜਾਂਦਾ ਜੀ, ਉੱਦਾਂ ਆਪਣੀ ਸ਼ਾਪ ਸਾਰਾ ਦਿਨ ਖੁੱਲੀ ਰਹਿੰਦੀ। ਇਹ ਵੀ ਅਸੀਂ ਪਿੱਛੇ ਵਿਖਾਇਆ ਸੀ, ਸਿੱਧੂ ਮੂਸੇਵਾਲਾ ਭਾਜੀ ਸਤਿਕਾਰਯੋਗ, ਉਹਨਾਂ ਨੇ ਇਹ ਫੋਨ ਆਪਣੇ ਗਾਣੇ ਦੇ ਵਿੱਚ ਦਿਖਾਇਆ ਸੀਗਾ। ਇਹ ਵੀ ਫੋਨ ਆਪਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਵਾਲਾ ਉੱਨੀ ਸੌ ਨੱਬੇ ਰੁਪਏ ਜੀ ਇਹ।
ਠੀਕ ਆ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਡਾਟਾ ਕੇਬਲ ਸੈੱਟ ਆ ਗਿਆ ਜੀ। ਇਹ ਐਮਰਜੈਂਸੀ ਰੱਖਣ ਵਾਸਤੇ ਬੜੀ ਵਧੀਆ ਚੀਜ਼ ਹੈ ਭਾਜੀ, ਜਿਨ੍ਹਾਂ ਕੋਲ ਜਿਵੇਂ ਕਈ ਵਾਰੀ ਕੇਬਲ ਨਹੀਂ ਲੱਭਦੀ ਹੁੰਦੀ, ਕੋਈ ਸੀ ਟੂ ਸੀ ਚਾਰਜਰ ਕਰਨਾ ਹੈ, ਵੀ ਅੱਠ ਕਰਨਾ ਹੈ, ਆਈਫੋਨ ਕਰਨਾ ਹੈ, ਇਹ ਅਸੀਂ ਚਾਰਜਰ ਕਰ ਸਕਦੇ ਹਾਂ। ਨਾਲ ਇਹ ਪਿੰਨ ਵੀ ਮਿਲਦੀ ਹੈ ਆਪਣੇ ਫੋਨ ਵਿੱਚੋਂ ਸਿਮ ਕੱਢਣ ਲਈ। ਇਹ ਭਾਜੀ ਪੋਕਟ ਵਿੱਚ ਬੜੀ ਵਧੀਆ ਕੈਰੀ ਹੋ ਜਾਂਦੀ ਹੈ।
ਓਕੇ
ਸੱਠ ਵਾਟ ਤੱਕ ਇਹ ਚਾਰਜਰ ਜਿਹੜਾ ਹੈ ਸਪੋਰਟ ਕਰਦਾ ਹੈ। Fast charger data cable set ਹੈ, ਸਿਰਫ ਔਰ ਸਿਰਫ ਦੋ ਸੌ ਰੁਪਏ 'ਚ ਦੇਣ ਜਾ ਰਹੇ ਹਾਂ। ਇਹਨੂੰ ਜੇਬ 'ਚ ਪਾਓ, ਜਿੱਥੇ ਮਰਜ਼ੀ ਲੈ ਜਾਓ ਖਾਂ।
ਓ ਚਾਰਜ ਕਰਕੇ ਨਾ ਫੋਨ ਚਾਰਜ ਕਰ ਦਿੰਦਾ?
ਹਾਂਜੀ, ਇੱਕ ਭਾਜੀ ਆਹ ਚੀਜ਼ ਆਈ ਏ ਭਾਜੀ, ਸਾਰੇ ਫੋਨ ਸਾਰੇ ਫੋਨ ਚਾਰਜ ਹੁੰਦੇ ਆ ਜੀ।
ਆਈਫੋਨ ਵੀ ਕਰ ਦਿੰਦਾ?
ਆਹ ਦੇਖੋ, ਆਹ ਚੀਜ਼ ਆਈ ਏ ਗ੍ਰੈਵਿਟੀ ਵਾਲੀ, ਉੱਪਰੋਂ ਹਿਊਮਿਡਿਟੀ ਛੱਡ ਰਿਹਾ।
ਓਕੇ ਜੀ।
ਇਹਦੇ ਵਿੱਚ ਅਸੀਂ ਪਰਫਿਊਮ ਪਾਇਆ ਹੋਇਆ, ਨਾਲ ਇਹਦੀ ਪਾਣੀ ਦੀ ਕੰਪੈਸਿਟੀ ਹੈਗੀ ਹੈ ਅੱਧਾ ਲੀਟਰ ਦੀ।
ਓਕੇ ਵੀਰੇ।
ਵਿੱਚ ਇਹਦੇ ਹੈਗਾ ਭਾਜੀ ਬਲੂਟੁੱਥ ਸਪੀਕਰ।
ਓਕੇ ਵੀਰੇ।
ਆਹ ਵੇਖੋ, ਆਹ ਬਲੂਟੁੱਥ ਸਪੀਕਰ ਲੱਗਿਆ, ਨਾਲ ਵਧੀਆ ਗਾਣੇ ਚੱਲਣਗੇ ਇਹਦੇ ਤੇ। ਇਹ ਹਿਊਮਿਡਿਟੀ ਇਹਨੇ ਛੱਡੀ ਜਾਣਾ। ਇਹ ਗ੍ਰੈਵਿਟੀ ਵਾਲੀ ਕਿਸੇ ਨੂੰ ਗਿਫਟ ਕਰਨੀ ਹੋਵੇ, ਆਪਣੇ ਘਰੇ ਲਗਾਓ ਤੁਸੀਂ, ਬੜੀ ਵਧੀਆ ਬੜੀ ਪਿਆਰੀ ਚੀਜ਼ ਏ। ਔਰ ਨਾਲ ਇਹਦੇ ਲਾਈਟਾਂ ਵੀ ਕਲਰ ਚੇਂਜ ਵੀ ਕਰਦੀ ਹੈ ਜੀ।
ਕੀ ਪ੍ਰਾਈਜ਼ ਹੈ ਵੀਰੇ ਇਹਦਾ?
ਇਹ ਭਾਜੀ ਹੈਗਾ ਜੀ ਸੋਲਾਂ ਸੌ ਪੰਜਾਹ ਰੁਪਏ ਚ।
ਓਕੇ।
ਹਿਊਮਿਡਿਟੀ ਵਾਲੀਆਂ ਸਾਡੇ ਕੋਲ ਬੜੀਆਂ ਬੜੀਆਂ ਵਧੀਆ ਚੀਜ਼ਾਂ ਮਿਲ ਜਾਣਗੀਆਂ ਭਾਜੀ। ਹਿਊਮਿਡੀਫਾਇਰ ਸਾਡੇ ਕੋਲ ਬੜੇ ਅੱਛੇ ਪਏ ਨੇ। ਇੱਕ ਆਹ ਪਿਆ ਹੋਇਆ ਜੀ, ਇਹ ਵਾਲਾ ਅਸੀਂ ਰੇਨ ਕਲਾਊਡ ਇਹਨੂੰ ਕਹਿੰਦੇ ਆ। ਦੇਖੋ ਕਿੱਡਾ ਪਿਆਰੀ ਚੀਜ਼ ਹੈ, ਇਹਦੇ ਵਿੱਚ ਬਾਰਿਸ਼ ਪੈ ਰਹੀ ਹੈ। ਇਹਦੇ ਵਿੱਚ ਲਾਈਟਾਂ ਦੇ ਕਲਰ ਚੇਂਜ ਹੁੰਦੇ ਨੇ।
ਹਾਂਜੀ।
ਓਕੇ ਵੀਰੇ।
ਆ ਲਾਈਟਾਂ ਦੇ ਮੋਡ ਚੇਂਜ ਹੋਣਗੇ। ਇਸ ਤੇ ਪਾਣੀ ਐ ਕਿ ਰੀਜਨ ਹੈ, ਬੜੀ ਇਹ ਸਕੂਨ ਦੇਣ ਵਾਲੀ ਚੀਜ਼ ਹੈ, ਆਪਣੇ ਰੂਮ ਵਿੱਚ ਇਹ ਰੱਖਣੀ ਚਾਹੀਦੀ।
ਠੀਕ ਆ ਵੀਰੇ।
ਨਾਲ ਆਪਣੇ ਥੋੜਾ ਜਿਹਾ ਪਰਫਿਊਮ ਪਾ ਦਿਓ। ਇੱਕ ਆਹ ਸਪੀਕਰ ਆਇਆ ਹੋਇਆ ਜੀ ਆਪਣੇ ਕੋਲ, ਛੋਟਾ ਜਿਹਾ ਹੈਵੀ ਬੇਸ ਦੇ ਵਿੱਚ ਸਪੀਕਰ। ਇਹਨੂੰ ਕੋਈ ਕਹਿ ਸਕਦਾ ਭਾਜੀ ਇਹ ਸਪੀਕਰ ਹੈ?
ਹੁਣ
ਇਹ ਬੜੀ ਵਧੀਆ ਸਪੀਕਰ ਹੈ ਜੀ।
ਲੱਗਦਾ ਨਹੀਂ
ਆਹ ਦੇਖੋਗਾ, ਇਹ ਤੁਹਾਨੂੰ ਮੈਂ ਔਨ ਕਰਕੇ ਇਹਦੀ ਆਵਾਜ਼ ਸੁਣਾਨਾ ਵਾ। ਪੂਰੀ ਹੈਵੀ ਬੇਸ ਦੇ ਵਿੱਚ ਹੈ ਜੀ, ਹੈਵੀ base ਦੇ Heavy base ਦੇ ਵਿੱਚ ਆ।
Bluetooth mode.
ਤੁਹਾਨੂੰ ਮੈਂ ਇਹਦੀ ਆਵਾਜ਼ ਸੁਣਾਨਾ ਕਨੈਕਟ ਕਰਕੇ।
ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਇੱਕ ਆ ਗੂਗਲ ਸਪੀਕਰ ਸਾਢੇ ਸੱਤ ਸੌ ਵਾਲਾ ਆ ਗਿਆ ਜੀ।
ਓਕੇ ਵੀਰੇ।
ਆ ਆਵਾਜ਼ ਸੁਣੋ ਇਹਦੀ ਭਾਜੀ,
ਜਾਣ ਸਾਰਾ ਸਾਲ ਖਾਣੇ ਜੋ ਪੱਕ ਕੇ
ਹੈਵੀ ਬੇਸ ਤੇ,
ਕਿਆ ਬਾਤ।
ਪੂਰੀ ਹੈਵੀ ਬੇਸ ਤੇ। ਔਰ ਇਹ ਵਾਲਾ ਅਸੀਂ ਦਵਾਂਗੇ ਭਾਜੀ ਸਾਢੇ ਸੱਤ ਸੌ ਰੁਪਏ ਦੀ ਰੇਂਜ 'ਚ। ਇਹ ਸਿਰਫ ਤੁਹਾਡੀ ਵੀਡੀਓ ਵਾਲਾ ਪ੍ਰਾਈਸ ਹੈ, ਜਿਹੜਾ ਵੀ ਆਇਆ ਆਪਣੀ ਦੁਕਾਨ ਤੋਂ ਆ ਕੇ ਲੈ ਸਕਦਾ ਜੀ। ਇੱਕ ਆਹ ਸਪੀਕਰ ਆਇਆ ਹੋਇਆ ਜੀ, J B L ਦੀ ਕਾਪੀ ਵਿੱਚ ਹੈ, Xiaomi company ਦਾ, ਬੜੀ ਹੈਵੀ ਕੁਆਲਿਟੀ ਦੇ ਵਿੱਚ ਹੈ, ਨਾਲ ਇਹਦੇ ਮਾਈਕ ਮਿਲੇਗਾ, ਦੋ ਬੇਸਾਂ ਲੱਗੀਆਂ ਹੋਈਆਂ ਨੇ।
ਤੁਸੀਂ ਪਹਿਲਾਂ ਵੀ ਦਿਖਾਇਆ ਇਹਦਾ।
ਆਹ ਦੇਖੋ ਜੀ, ਪਹਿਲੇ ਵੀ ਦਿਖਾਇਆ ਸੀ ਨਾ ਅਸੀਂ। ਇਹਦੇ ਵਿੱਚ ਵੌਇਸ ਦੇ ਮੋਡ ਵੀ ਚੇਂਜ ਹੁੰਦੇ ਆ ਜੀ। ਇਹ ਦੁਬਾਰਾ ਅਸੀਂ ਰੀਸਟਾਕ ਕਰਾਇਆ, ਜਦੋਂ ਮਰਜ਼ੀ ਆ ਕੇ ਆਪਣੀ ਸ਼ੋਪ ਤੋਂ ਲੈ ਸਕਦੇ ਹੋ। ਆਹ ਦੇਖੋ, ਸਾਡਾ ਸਭ ਤੋਂ ਦੁਕਾਨ ਦਾ ਫੇਵਰੇਟ ਸਪੀਕਰ ਹੈ, ਕਿਉਂਕਿ ਇਹ 'ਚ ਡਬਲ ਬੇਸ ਲੱਗਿਆ, ਸਭ ਤੋਂ ਵੱਧ ਆਪਣਾ ਇਹੀ ਸੇਲ ਹੋ ਰਿਹਾ ਜੀ।
Xiaomi Music Speaker. Bluetooth mode.
Okay ਵੀਰੇ, ਓਕੇ।
ਹੋਰ ਆਪਣੇ ਕੋਲ ਸਾਰੇ ਬਲੂਟੁੱਥ ਸਪੀਕਰਾਂ ਦੀ ਰੇਂਜ ਮਿਲ ਜੇਗੀ, ਸਮਾਰਟ ਵਾਚਾਂ। ਤੇਜੀ ਭਾਜੀ ਦੇ ਚੈਨਲ ਖੋਲਿਓ ਤੁਸੀਂ, ਉੱਪਰ ਜਾ ਕੇ ਸਕਰੋਲ ਕਰੋਗੇ, ਆਪਣੀਆਂ ਪਹਿਲੀ ਵੀਡੀਓ ਪਈਆਂ ਹੋਈਆਂ ਨੇ, ਬੜੇ ਅਸੀਂ ਪ੍ਰੋਡਕਟ ਵਿਖਾਏ ਨੇ ਔਰ ਹਰ ਰੋਜ਼ ਅਪਡੇਟ ਹੁੰਦੇ ਰਹਿੰਦੇ ਆ ਜੀ। ਸਾਡੇ ਬ੍ਰੋਡਕਾਸਟ ਨਾਲ ਜੁੜਨ ਲਈ ਆਪਣਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਚੁਰੰਜਾ ਗਿਆਰਾਂ ਛੇ ਸੌ ਅਠਾਸੀ। ਦੂਸਰਾ ਨੰਬਰ ਬੋਲਿਓ ਮਾੜਾ, ਦੂਸਰਾ ਨੰਬਰ ਬੋਲੀ ਆਪਣਾ ਨੰਬਰ।
ਐਡਰੈਸ ਵੀ ਦੱਸ ਦਿਓ।
ਤਿਰਾਸੀ ਸੱਠ ਬੱਤੀ ਜ਼ੀਰੋ ਸਤਾਈ ਚੁਰੰਜਾ ਜੀ।
ਇਹ ਫੀਲਡਗੰਜ ਗਲੀ ਨੰਬਰ ਸੋਲਾਂ ਵੀਰੇ।
ਇਹ ਫੀਲਡਗੰਜ ਕੂਚਾ ਨੰਬਰ ਸੋਲਾਂ, ਦਰਸ਼ਨ ਹਲਵਾਈ ਚੌਂਕ। ਇਹ ਤੁਸੀਂ ਇਹ ਨੰਬਰਾਂ ਤੇ ਹਾਈ ਲਿਖ ਕੇ ਭੇਜੋ, ਤੁਹਾਨੂੰ ਅਸੀਂ ਗਰੁੱਪ ਵਿੱਚ ਐਡ ਕਰ ਦਾਂਗੇ। ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਨੇ, ਉਹ ਅਸੀਂ ਬਰੋਡਕਾਸਟ ਕਰਦੇ ਰਹਿੰਦੇ ਆ। ਔਰ ਇਹ ਸਾਰਾ ਸਮਾਨ ਤੁਹਾਨੂੰ ਆਪਣੀ ਇੱਕ ਛੱਤ ਥੱਲੇ ਹੀ ਮਿਲੇਗਾ ਜੀ।
ਓਕੇ ਠੀਕ ਹੈ।
ਆਪਣੇ ਕੋਲੇ ਪੋਰਟੇਬਲ ਚੁੱਲ੍ਹਾ ਵੀ ਦੁਬਾਰਾ ਅਪਡੇਟ ਹੋ ਗਿਆ, ਸਟਾਕ ਆ ਗਿਆ। ਜਿਹੜੇ ਘੁੰਮਣ ਜਾਂਦੇ ਨੇ, ਕੈਂਪਿੰਗ ਕਰਨ ਜਾਂਦੇ ਨੇ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ, ਜਦੋਂ ਮਰਜ਼ੀ ਤੁਸੀਂ ਆ ਕੇ ਦੁਕਾਨ ਤੋਂ ਆਪਣੀ ਲੈ ਸਕਦੇ।
ਇਹਦਾ ਕੀ ਪ੍ਰਾਈਸ ਆ ਚੁੱਲ੍ਹੇ ਦਾ?
ਇਹ ਭਾਜੀ ਚੁੱਲ੍ਹਾ ਅਸੀਂ ਦੇਣ ਜਾ ਰਹੇ ਹਾਂ, ਪੂਰਾ ਸੈੱਟ ਮਿਲੇਗਾ ਸਾਢੇ ਛੇ ਸੌ ਰੁਪਏ ਦਾ। ਇਹਦੇ ਨਾਲ ਇੱਕ ਸਲੈਂਸਰ ਵੀ ਫ੍ਰੀ ਮਿਲੇਗਾ।
ਓਕੇ। ਬਿਜਲੀ ਵਾਲਾ ਇਹ?
ਹਾਂਜੀ, ਨਹੀਂ ਭਾਜੀ, ਇਹ ਕੈਰੀ ਕਰਨਾ ਬੜਾ ਸੌਖਾ ਹੈ ਜੀ ਇਹ ਚੁੱਲ੍ਹਾ।
ਨਹੀਂ ਫਿਰ ਕਿੱਦਾਂ ਚਾਰਜ ਹੁੰਦਾ, ਕੀ ਹਿਸਾਬ ਕਿਤਾਬ ਆ?
ਕੁਛ ਨਹੀਂ ਭਾਜੀ ਕਰਨਾ ਇਹਨੂੰ, ਬਸ ਇੱਕ ਸਲੰਸਰ ਸਿਲੰਡਰ ਲੱਗੇਗਾ ਜੀ, ਇੱਕ ਲੀਟਰ ਦਾ ਇਹ ਵਾਲਾ ਸਿਲੰਡਰ ਆਉਂਦਾ।
ਅੱਛਾ, ਸਿਲੰਡਰ ਲੱਗਦਾ। ਓਕੇ
ਹਾਂਜੀ, ਇਹ ਇੱਕ ਲੀਟਰ ਇਹਦੇ ਚ ਗੈਸ ਹੁੰਦੀ ਹੈ ਭਾਜੀ। ਇਹ ਗੈਸ ਦੇ ਨਾਲ ਤੁਸੀਂ ਘੱਟੋ ਘੱਟ ਵੀਹ ਪੱਚੀ ਜਣਿਆਂ ਦਾ ਖਾਣਾ ਪਕਾ ਸਕਦੇ। ਇਹ ਸਿਲੰਡਰ ਇੱਥੇ ਫਿੱਟ ਹੋਣਾ ਔਰ ਵਿੱਚ ਹੀ ਨਾਲ ਲਾਈਟਰ ਦਿੱਤਾ ਹੋਇਆ ਇਹਦੇ, ਇੱਥੋਂ ਦੀ ਅੱਗ ਬਲ ਜਾਣੀ ਹੈ ਜੀ।
ਓਕੇ ਵੀਰੇ। ਕਿੰਨੇ ਦਾ ਇਹ?
ਇਹ ਭਾਜੀ ਸਾਢੇ ਛੇ ਸੌ ਰੁਪਏ ਦਾ ਪੂਰਾ ਸੈੱਟ ਦੇਣ ਜਾ ਰਹੇ ਹਾਂ ਅਸੀਂ।
ਆ ਵਿੱਚ ਹੀ ਪੰਪ ਵੀ ਦੋ ਸਿਲੰਡਰ।
ਹਾਂਜੀ, ਸਿਲੰਡਰ ਵੀ ਨਾਲ ਦਵਾਂਗਾ ਜੀ।
ਇੱਕ ਆ ਲਿੰਟ ਰਿਮੂਵਰ ਆਈ ਸਰ।
ਇੱਕ ਹੈ ਲਿੰਟ ਰਿਮੂਵਰ ਆਈ ਏ, ਜਿਨ੍ਹਾਂ ਦੇ ਕੱਪੜਿਆਂ ਦੇ ਉੱਤੇ ਬੋਰ ਆ ਜਾਂਦੀ ਨਾ ਭਾਜੀ, ਇਹ ਬੜੀ ਵਧੀਆ ਚੀਜ਼ ਹੈ ਤੇ ਅਸੀਂ ਸਾਰੇ ਆਪਣੇ ਕਸਟਮਰ ਨੂੰ ਕਵਾਂਗੇ ਲੈ ਕੇ ਜਾਓ, ਗਰੰਟੀ ਦੇ ਵਿੱਚ ਚੀਜ਼।
ਹਾਂਜੀ ਵੀਰੇ।
ਤੁਹਾਡੇ ਕੱਪੜੇ ਕੋਈ ਵੀ ਹੁੱਡੀ ਏ, ਜੈਕਟ ਏ, ਜਿਨ੍ਹਾਂ ਦੇ ਉੱਤੇ ਲੂਈ ਖੜੀ ਹੋ ਜਾਂਦੀ ਏ, ਉਹਨਾਂ ਨੂੰ ਇੱਕ ਸਕਿੰਟ ਦੇ ਵਿੱਚ ਐ ਕਲੀਅਰ ਕਰਕੇ ਨਵੀਂ ਬਣਾ ਦੇਗੀ ਭਾਜੀ ਹੁੱਡੀ ਨੂੰ।
ਇਹਦਾ ਕੀ ਪ੍ਰਾਈਸ ਆ?
ਇਹ ਭਾਜੀ ਸਾਢੇ ਤਿੰਨ ਸੌ ਰੁਪਏ ਦੀ ਆਪਣੇ ਕੋਲ ਮਿਲੇਗੀ, ਨੋਵਾ ਕੰਪਨੀ ਦੀ ਮਿਲੇਗੀ ਔਰ ਓਰੀਜਨਲ ਮਿਲੇਗੀ।
ਓਕੇ ਵੀਰੇ, ਠੀਕ ਆ ਵੀਰੇ।
ਇਦਾਂ ਦੀਆਂ ਹੀ ਤੁਸੀਂ ਨਵੀਆਂ ਨਵੀਆਂ ਟ੍ਰੈਂਡਿੰਗ ਚੀਜ਼ਾਂ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਨੰਬਰ ਰਿਪੀਟ ਕਰਨਾ।
ਵੀਡੀਓ ਸ਼ੇਅਰ ਕਰਕੇ ਆਪਣੇ ਦੁਕਾਨ ਤੇ ਆ ਕੇ ਤੁਸੀਂ ਗਿਫਟ ਵੀ ਆਪਣਾ ਲੈ ਸਕਦੇ ਹੋ।
ਓਕੇ ਵੀਰੇ, thank you.